ਸਤਿ ਸ਼੍ਰੀ ਅਕਾਲ, Panjab TV ਦਾ ਖਾਸ ਨਿਊਜ਼ ਬੁਲੇਟਿਨ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਧਰਮਿੰਦਰ ਸੰਧੂ ਤੇ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ। ਮੰਡੀਆਂ 'ਚ ਝੋਨੇ ਦੀ ਆਮਦ ਸ਼ੁਰੂ, ਮੰਡੀ 'ਚ ਪਹੁੰਚੇ ਮੰਤਰੀ ਮਹਿੰਦਰ ਭਗਤ, ਖਰੀਦ ਪ੍ਰਬੰਧਾਂ ਦਾ ਲਿਆ ਜਾਇਜ਼ਾ। ਸੱਜਣ ਕੁਮਾਰ ਖਿਲਾਫ ਚੱਲ ਰਹੇ ਮਾਮਲੇ ਤੇ ਉਨੱਤੀ ਅਕਤੂਬਰ ਨੂੰ ਹੋਵੇਗੀ ਆਖਰੀ ਬਹਿਸ। ਦਿੱਲੀ ਦੀ ਰਾਊਜ਼ ਐਵਨਿਊ ਅਦਾਲਤ ਨੇ ਕੇਸ ਨੂੰ ਅੰਤਿਮ ਬਹਿਸ ਲਈ ਕੀਤਾ ਸੂਚੀਬੱਧ। ਨਸ਼ਾ ਛੁਡਾਊ ਕੇਂਦਰ ਦੇ ਵਿੱਚ ਹੰਗਾਮਾ, ਮਰੀਜ਼ਾਂ ਵੱਲੋਂ ਸੁਰੱਖਿਆ ਗਾਰਡਾਂ ਤੇ ਹਮਲਾ, ਫਰਾਰ ਹੋਏ ਮਰੀਜ਼। ਕਿਸਾਨਾਂ ਨੂੰ ਪਰਾਲੀ ਪ੍ਰਬੰਧਨ ਲਈ ਕੀਤਾ ਜਾ ਰਿਹਾ ਜਾਗਰੂਕ, ਖੇਤੀਬਾੜੀ ਵਿਭਾਗ ਦਾ ਉਪਰਾਲਾ, ਪਰਾਲੀ ਸਾੜਨ ਦੇ ਵੱਧ ਰਹੇ ਮਾਮਲੇ। ਤੇ ਹੁਣ ਖਬਰਾਂ ਵਿਸਥਾਰ ਨਾਲ। ਸਾਬਕਾ ਕਾਂਗਰਸੀ ਆਗੂ ਸੱਜਣ ਕੁਮਾਰ ਖਿਲਾਫ ਚੱਲ ਰਹੇ ਮਾਮਲੇ ਬਾਰੇ ਆਖਰੀ ਬਹਿਸ ਉਨੱਤੀ ਅਕਤੂਬਰ ਨੂੰ ਹੋਵੇਗੀ। ਦਿੱਲੀ ਦੀ ਰਾਊਜ਼ ਐਵਨਿਊ ਅਦਾਲਤ ਨੇ ਸੱਜਣ ਕੁਮਾਰ ਦੇ ਖਿਲਾਫ ਕੇਸ ਨੂੰ ਅੰਤਿਮ ਬਹਿਸ ਲਈ ਸੂਚੀਬੱਧ ਕੀਤਾ। ਜ਼ਿਕਰਯੋਗ ਹੈ ਕਿ ਜੁਲਾਈ ਮਹੀਨੇ ਦੇ ਵਿੱਚ ਸੱਜਣ ਕੁਮਾਰ ਨੇ ਆਪਣੇ ਬਿਆਨ ਦਰਜ ਕਰਵਾਏ ਸਨ। ਸਾਬਕਾ ਕਾਂਗਰਸੀ ਆਗੂ ਸੱਜਣ ਕੁਮਾਰ ਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੱਜਣ ਕੁਮਾਰ ਖਿਲਾਫ ਚੱਲ ਰਹੇ ਕੇਸ ਉੱਤੇ ਆਖਰੀ ਬਹਿਸ ਉਨੱਤੀ ਅਕਤੂਬਰ ਨੂੰ ਹੋਵੇਗੀ। ਸੱਜਣ ਕੁਮਾਰ ਉੱਨੀ ਸੌ ਚੁਰਾਸੀ 'ਚ ਦਿੱਲੀ ਦੇ ਸਿੱਖ ਵਿਰੋਧੀ ਕਤਲੇਆਮ ਲਈ ਜ਼ਿੰਮੇਵਾਰ ਦੋਸ਼ੀਆਂ 'ਚੋਂ ਪ੍ਰਮੁੱਖ ਹੈ। ਰਾਊਜ਼ ਐਵਨਿਊ ਅਦਾਲਤ ਨੇ ਸਾਬਕਾ ਕਾਂਗਰਸੀ ਸੰਸਦ ਮੈਂਬਰ ਸੱਜਣ ਕੁਮਾਰ ਖਿਲਾਫ ਕੇਸ ਨੂੰ ਅੰਤਿਮ ਬਹਿਸ ਲਈ ਸੂਚੀਬੱਧ ਕਰ ਦਿੱਤਾ ਹੈ। ਸੱਜਣ ਕੁਮਾਰ ਇਸ ਵੇਲੇ ਜੇਲ੍ਹ ਦੇ ਵਿੱਚ ਸਜ਼ਾ ਭੁਗਤ ਰਿਹਾ ਹੈ, ਪਰ ਨਾਲ ਹੀ ਉਹ ਸਿੱਖ ਕਤਲੇਆਮ ਦੇ ਇੱਕ ਕੇਸ ਵਿੱਚ ਜਨਕਪੁਰੀ ਤੇ ਵਿਕਾਸਪੁਰੀ ਪੁਲਿਸ ਥਾਣਿਆਂ 'ਚ ਦਰਜ ਐਫ ਆਈ ਆਰ ਦੇ ਨਾਲ ਜੁੜੇ ਕੇਸ ਦਾ ਸਾਹਮਣਾ ਵੀ ਕਰ ਰਿਹਾ ਹੈ। ਵਿਸ਼ੇਸ਼ ਜੱਜ ਡੀ ਆਈ ਜੀ ਵਿਨੇ ਸਿੰਘ ਨੇ ਸੱਜਣ ਕੁਮਾਰ ਦੇ ਵਕੀਲ ਵੱਲੋਂ ਰੱਖੇ ਪੱਖ ਦੇ ਸਬੂਤ ਦਰਜ ਕਰ ਲਏ ਨੇ। ਉਸ ਤੋਂ ਬਾਅਦ ਹੀ ਇਸ ਮਾਮਲੇ ਨੂੰ ਅੰਤਿਮ ਬਹਿਸ ਲਈ ਸੂਚੀਬੱਧ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਸੱਜਣ ਕੁਮਾਰ ਨੇ ਸੱਤ ਜੁਲਾਈ ਨੂੰ ਆਪਣੇ ਬਿਆਨ ਦਰਜ ਕਰਵਾਏ ਸਨ। ਤਦ ਇਸ ਸਾਬਕਾ ਕਾਂਗਰਸੀ ਸੰਸਦ ਮੈਂਬਰ ਨੇ ਸਿੱਖ ਕਤਲੇਆਮ ਦੇ ਮਾਮਲੇ ਦੇ ਵਿੱਚ ਆਪਣੇ ਉੱਤੇ ਲੱਗੇ ਸਾਰੇ ਦੋਸ਼ਾਂ ਤੋਂ ਇਨਕਾਰ ਕੀਤਾ ਸੀ। ਸੱਜਣ ਕੁਮਾਰ ਨੇ ਅਦਾਲਤ ਨੂੰ ਕਿਹਾ ਸੀਗਾ ਕਿ ਉਹ ਘਟਨਾ ਵਾਲੀ ਥਾਂ ਦੇ ਉੱਤੇ ਮੌਜੂਦ ਨਹੀਂ ਸੀ ਤੇ ਉਸ ਨੂੰ ਇਸ ਮਾਮਲੇ ਦੇ ਵਿੱਚ ਝੂਠਾ ਫਸਾਇਆ ਗਿਆ ਹੈ। ਜਨਕਪੁਰੀ ਕੇਸ ਪਹਿਲੀ ਨਵੰਬਰ ਉੱਨੀ ਸੌ ਚੁਰਾਸੀ ਨੂੰ ਦੋ ਸਿੱਖਾਂ ਸੋਹਣ ਸਿੰਘ ਅਤੇ ਉਸਦੇ ਜਵਾਈ ਅਵਤਾਰ ਸਿੰਘ ਦੇ ਕਤਲਾਂ ਦੇ ਨਾਲ ਸੰਬੰਧਿਤ ਹੈ। ਦੂਜਾ ਕੇਸ ਵਿਕਾਸਪੁਰੀ ਥਾਣੇ 'ਚ ਦੋ ਨਵੰਬਰ ਉੱਨੀ ਸੌ ਚੁਰਾਸੀ ਨੂੰ ਗੁਰਚਰਨ ਸਿੰਘ ਨੂੰ ਅੱਗ ਲਗਾਉਣ ਨਾਲ ਸੰਬੰਧਿਤ ਹੈ। ਜ਼ਿਕਰਯੋਗ ਹੈ ਕਿ ਵੱਖ-ਵੱਖ ਮਾਮਲਿਆਂ ਨੂੰ ਲੈ ਕੇ ਲੰਮੇ ਸਮੇਂ ਤੋਂ ਸੱਜਣ ਕੁਮਾਰ ਕਾਨੂੰਨ ਦਾ ਸਾਹਮਣਾ ਕਰ ਰਿਹਾ ਹੈ ਤੇ ਫਿਲਹਾਲ ਜੇਲ੍ਹ ਦੇ ਵਿੱਚ ਬੰਦ ਹੈ। ਹੁਣ ਦਿੱਲੀ ਦੀ ਰਾਊਜ਼ ਐਵਨਿਊ ਅਦਾਲਤ ਨੇ ਇਸ ਕੇਸ ਨੂੰ ਸੂਚੀਬੱਧ ਕੀਤਾ ਹੈ ਤੇ ਇਹਦੇ ਉੱਤੇ ਅੰਤਿਮ ਬਹਿਸ ਹੋਣੀ ਹੈ। ਦੇਖਣਾ ਹੋਵੇਗਾ ਕੋਰਟ ਦਾ ਇਸ ਮਾਮਲੇ ਦੇ ਵਿੱਚ ਕੀ ਫੈਸਲਾ ਆਉਂਦਾ ਹੈ। ਪੰਜਾਬ ਦੇ ਕੈਬਨਿਟ ਮੰਤਰੀ ਮਹਿੰਦਰ ਭਗਤ ਜਲੰਧਰ ਦੀ ਅਨਾਜ ਮੰਡੀ ਦੇ ਵਿੱਚ ਪਹੁੰਚੇ। ਇਸ ਦੌਰਾਨ ਉਹਨਾਂ ਖਰੀਦ ਪ੍ਰਬੰਧਾਂ ਦਾ ਜਾਇਜ਼ਾ ਲਿਆ। ਉਹਨਾਂ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨਾਂ ਨਾਲ ਵਾਅਦਾ ਕੀਤਾ ਹੈ ਕਿ ਝੋਨੇ ਦੀ ਫਸਲ ਦੀ ਅਦਾਇਗੀ ਚੌਵੀ ਘੰਟਿਆਂ ਦੇ ਵਿੱਚ ਹੋਵੇਗੀ। ਜ਼ਿਕਰਯੋਗ ਹੈ ਕਿ ਪੰਜਾਬ ਦੇ ਵਿੱਚ ਆਏ ਹੜ੍ਹਾਂ ਨੇ ਵੀ ਝੋਨੇ ਦੀ ਫਸਲ ਦਾ ਭਾਰੀ ਨੁਕਸਾਨ ਕੀਤਾ ਹੈ। ਜਿੱਥੇ ਹੜ੍ਹਾਂ ਤੋਂ ਬਚਾਅ ਰਿਹਾ, ਉੱਥੋਂ ਦੀਆਂ ਮੰਡੀਆਂ ਦੇ ਵਿੱਚ ਕਿਸਾਨ ਝੋਨੇ ਦੀ ਫਸਲ ਲੈ ਕੇ ਪਹੁੰਚ ਰਹੇ ਨੇ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਯੋਗ ਅਗਵਾਈ ਹੇਠ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਵਾਰ ਪੰਜਾਬ ਦੇ ਵਿੱਚ ਕੁਝ ਫਲੱਡ ਆਉਣ ਦੇ ਕਾਰਨ ਜੋ ਝੋਨੇ ਦੀ ਖਰੀਦਦਾਰੀ ਦੀ ਸ਼ੁਰੂਆਤ ਹਰ ਆਦਮੀ ਕਰ ਰਿਹਾ ਸੀ ਕਿ ਇਹਦੀ ਸ਼ੁਰੂਆਤ ਹੋਵੇ। ਸੋ ਅੱਜ ਸਾਨੂੰ ਬੜਾ ਇੱਕ ਅੱਛਾ ਲੱਗ ਰਿਹਾ ਕਿ ਸਾਡੇ ਕਿਸਾਨ ਵੀਰ ਅੱਜ ਜਲੰਧਰ ਸ਼ਹਿਰ ਦੇ ਵਿੱਚ ਆਪਣੇ ਝੋਨੇ ਦੀ ਫਸਲ ਲੈ ਕੇ ਆਏ ਨੇ ਔਰ ਅੱਜ ਉਹਨਾਂ ਦਾ ਜੋ ਅਸੀਂ ਉਦਘਾਟਨ ਕੀਤਾ ਹੈ ਖਰੀਦਦਾਰੀ ਦਾ, ਔਰ ਇਸ ਮੰਡੀ ਦੇ ਵਿੱਚ ਤਕਰੀਬਨ ਪੰਤਾਲੀ ਹਜ਼ਾਰ ਮੀਟ੍ਰਿਕ ਟਨ ਜੋ ਪਿਛਲੇ ਸਾਲ ਹੋਇਆ ਸੀ, ਅਸੀਂ ਐਕਸਪੈਕਟ ਕਰਨੇ ਹਾਂ ਕਿ ਸੇਮ ਇਸ ਸਾਲ ਵੀ ਹੋਏਗਾ। ਉਹਦੇ ਨਾਲ ਨਾਲ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਹੜੇ ਕਿ ਕਿਸਾਨਾਂ ਨਾਲ ਬਹੁਤ ਪਿਆਰ ਕਰਦੇ ਨੇ, ਬਹੁਤ ਸਤਿਕਾਰ ਕਰਦੇ ਨੇ, ਇਹਦੀ ਚਿੰਤਾ ਕਰਦੇ ਨੇ, ਉਹਨਾਂ ਨੇ ਵਾਅਦਾ ਕੀਤਾ ਹੈ ਕਿ ਅਸੀਂ ਜਿਹੜਾ ਵੀ ਖਰੀਦਦਾਰੀ ਕਰਾਂਗੇ ਫਸਲ ਦੀ, ਝੋਨੇ ਦੀ, ਅਸੀਂ ਵਿਦਇਨ ਚੌਵੀ ਆਵਰ ਉਹਨਾਂ ਦੇ ਖਾਤੇ 'ਚ ਪੈਸੇ ਪਾ ਦੇਵਾਂਗੇ, ਤਾਂ ਕਿ ਕਿਸਾਨ ਨੂੰ ਕੋਈ ਤਕਲੀਫ ਨਾ ਹੋਵੇ ਔਰ ਤਾਂ ਕਿ ਜਿਹੜਾ ਇਹਦਾ ਬੜੀ ਦੇਰ ਤੋਂ ਉਮੀਦਾਂ ਲਾ ਕੇ ਬੈਠਾ ਸੀ ਕਿ ਮੇਰੀ ਝੋਨਾ ਵਿਕੇਗਾ, ਫਸਲ ਵਿਕੇਗੀ ਤੇ ਮੇਰੇ ਕੋਲ ਪੈਸਾ ਆਏਗਾ। ਸੋ ਮੈਂ ਸਾਰੇ ਕਿਸਾਨਾਂ ਨੂੰ, ਸਾਰੇ ਆੜ੍ਹਤੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਔਰ ਨਾਲ ਕਾਮਨਾ ਕਰਦਾ ਹਾਂ ਕਿ ਜਿੱਥੇ ਵੀ ਫਲੱਡ ਆਇਆ ਉੱਥੇ ਵੀ ਜੋ ਤਕਰੀਬਨ ਫਸਲ ਜਿਹੜੀ ਹੈਗੀ ਉਹਨਾਂ ਦੀ ਘੱਟ ਤੋਂ ਘੱਟ ਖਰਾਬ ਹੋਵੇ, ਤਾਂ ਕਿ ਜੋ ਹੈ ਉਹਨਾਂ ਦਾ ਬਚਾਅ ਹੋਵੇ ਔਰ ਸਾਰੇ ਮੰਡੀਆਂ ਜਾ ਕੇ ਆਪਣੀ ਫਸਲ ਵੇਚ ਸਕਣ ਔਰ ਆਪਣਾ ਜੋ ਆਉਣ ਵਾਲਾ ਭਵਿੱਖ ਹੈ, ਆਪਣੇ ਪਰਿਵਾਰ ਦੀ ਖੁਸ਼ਹਾਲੀ ਲਈ ਉਹਦਾ ਪੈਸੇ ਦਾ ਇਸਤੇਮਾਲ ਕਰ ਸਕਣ।
ਅੱਛਾ, ਇੱਕ ਜਦੋਂ ਪਿਛਲੀ ਸ਼ੁਰੂਆਤ ਕੀਤੀ ਸੀ ਉਦੋਂ ਅਹ, ਕਹਿੰਦੇ ਸੀ ਵੀ ਇੱਕ ਇੱਕ ਸੌ ਨੱਬੇ ਲੱਖ ਮੈਟ੍ਰਿਕ ਟਨ ਜਿਹੜੀ ਆ ਅ, ਝੋਨੇ ਦੀ ਆਮਦ ਹੋ ਸਕਦੀ ਹੈ। ਹਜੇ ਤੱਕ ਜੇ ਗੱਲ ਕਰਾਂ, ਹੁਣ ਤੱਕ ਕਿੰਨੇ ਕੁ ਆਮਦ ਹੋ ਚੁੱਕੀ ਹੈ ਝੋਨੇ ਦੀ?
ਦੇਖੋ, ਅੱਜ ਤੇ ਸ਼ੁਰੂਆਤ ਕੀਤੀ ਗਈ ਹੈਗੀ, ਅੱਜ ਫਸਟ ਡੇ ਹੈਗਾ।
ਨਹੀਂ, ਭੋਗਪੁਰ ਪਹਿਲਾਂ ਆਈ ਸੀਗੀ ਨਾ, ਭੋਗਪੁਰ ਕਟਾਰੂ ਚੱਕ ਸਾਹਿਬ ਨੇ।
ਭੋਗਪੁਰ ਸਾਰੇ ਹੀ ਜੋ ਹੈ ਸਾਰੇ ਭੋਗਪੁਰ ਹੋਇਆ, ਅੱਜ ਜਲੰਧਰ ਉਦਘਾਟਨ ਕੀਤਾ ਹੈ। ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਅਲੱਗ-ਅਲੱਗ ਮੰਡੀਆਂ ਦੇ ਵਿੱਚ ਉਦਘਾਟਨ ਕੀਤੇ ਜਾ ਰਹੇ ਨੇ ਔਰ ਇਹਦਾ ਜਿਹੜਾ ਹੈਗਾ ਪ੍ਰੋਕਿਉਰਮੈਂਟ ਦਾ ਹਿਸਾਬ ਕਿਤਾਬ ਜਿਹੜਾ ਹੈਗਾ ਉਹ ਡਿਪਾਰਟਮੈਂਟ ਕੋਲ ਹੈਗਾ। ਅਸੀਂ ਬਾਅਦ 'ਚ ਉਹਦੇ ਬਾਰੇ ਵੀ ਇਨਫਾਰਮ ਕਰਾਂਗੇ ਟਾਈਮ ਟੂ ਟਾਈਮ ਕਿੰਨਾ ਮਾਲ ਆਇਆ। ਇਹ ਸ਼ੁਰੂਆਤ ਹੈਗੀ ਹੈ। ਸੋ ਅਸੀਂ ਸੋਚਦੇ ਹਾਂ, ਉਮੀਦ ਕਰਨੇ ਹਾਂ ਕਿ ਜਿੰਨਾ ਪਿਛਲੇ ਸਾਲ ਆਇਆ ਸੀ ਇੱਥੇ ਓਨਾ ਹੀ ਮਾਲ ਇਸ ਵਾਰ ਵੀ ਜੋ ਝੋਨਾ ਆਏਗਾ।
ਬੇਸ਼ੱਕ।
ਦੇਖੋ, ਇਸ ਵਾਰੀ ਜੋ ਫਸਲ ਅਸੀਂ ਦੇਖ ਰਹੇ ਸੀ ਜਾਂਦਿਆਂ ਹੋਇਆਂ ਔਰ ਸਭ ਪਾਸੇ ਕਿ ਜੋ ਅੱਜ ਆਈ ਵੀ ਹੈ, ਫਸਲ ਦੀ ਕੁਆਲਿਟੀ ਪਿਛਲੇ ਸਾਲ ਨਾਲੋਂ ਵਧੀਆ ਹੈਗੀ ਹੈ। ਬਹੁਤ ਝਾੜ ਜਿਹੜਾ ਹੈਗਾ ਇਹ ਕਿ ਬਹੁਤ ਜ਼ਿਆਦਾ ਝਾੜ ਲੱਗਾ ਸੀ ਫਸਲਾਂ ਨੂੰ ਔਰ ਜੋ ਕਿਸਾਨ ਹੈਗਾ ਤਕਰੀਬਨ ਖੁਸ਼ ਹੈਗਾ ਜਿਹੜੇ ਲੋਕਾਂ ਦੀ ਫਸਲ ਬਚ ਗਈ ਹੈ। ਇਹ ਗੱਲ ਠੀਕ ਹੈ ਕਿ ਜਿੱਥੇ ਫਲੱਡ ਆਇਆ ਉੱਥੇ ਨੁਕਸਾਨ ਹੋਇਆ, ਉੱਥੇ ਕਿਸਾਨ ਮਾਯੂਸ ਹੈਗਾ, ਪਰ ਸਰਕਾਰ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਵੱਲੋਂ ਉਹਨਾਂ ਨੂੰ ਪੂਰਾ ਭਰੋਸਾ ਦਿੱਤਾ ਹੈਗਾ।
ਨਕੋਦਰ ਵਿਖੇ ਕਾਂਗਰਸ ਪਾਰਟੀ ਨੇ ਪੁਲਿਸ ਅਤੇ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕੀਤੇ ਨੇ। ਨਕੋਦਰ ਦੇ ਹਲਕਾ ਇੰਚਾਰਜ ਡਾਕਟਰ ਨਵਜੋਤ ਸਿੰਘ ਦਾਈਆ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਵੱਲੋਂ ਆਪਣੀ ਮਨਮਰਜ਼ੀ ਦੇ ਨਾਲ ਕੰਮ ਕੀਤਾ ਜਾ ਰਿਹਾ ਹੈ, ਸਾਡੇ ਆਗੂਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਕਾਂਗਰਸ ਨੇ ਪੱਚੀ ਤਰੀਕ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਨਕੋਦਰ ਦੇ ਡੀਐਸਪੀ ਦੇ ਦਫ਼ਤਰ ਦੇ ਬਾਹਰ ਧਰਨਾ ਲਗਾਉਣ ਦਾ ਫੈਸਲਾ ਕੀਤਾ ਹੈ।
ਦੇਖੋ, ਪਿਛਲੇ ਕੁਝ ਦਿਨਾਂ ਤੋਂ ਤਕਰੀਬਨ ਆਪਾਂ ਕਹਿ ਸਕਦੇ ਹਾਂ ਕਿ ਪਿਛਲੇ ਛੇ ਕੁ ਮਹੀਨਿਆਂ ਦੇ ਉੱਤੋਂ ਕਾਫੀ ਇੱਕ ਤਸ਼ੱਦਦ ਦਾ ਦੌਰ ਜਿਹੜਾ ਹੈ, ਉਹ ਪੁਲਿਸ ਸਟੇਟ ਜਿਹੜੀ ਅੱਗੇ ਆਪਾਂ ਅਖਬਾਰਾਂ 'ਚ ਸੁਣਦੇ ਸੀ, ਉਹ ਨਕੋਦਰ ਦੇ ਵਿੱਚ ਦੇਖਣ ਨੂੰ ਮਿਲੀ ਕਿ ਸਾਡੇ ਨਕੋਦਰ ਹਲਕੇ ਦੇ ਵਿੱਚ ਬਹੁਤ ਸਾਰੇ ਮਸਲੇ ਇਦਾਂ ਦੇ ਹੋਏ ਜਿਹੜੇ ਸੋਚ ਤੋਂ ਵੀ ਪਰੇ ਹੈ। ਜਿਵੇਂ ਪਿਛਲੇ ਦਿਨੀ ਇੱਕ ਸਾਡਾ ਸਾਥੀ, ਉਹਦਾ ਕੋਈ ਉੱਥੇ ਦੋ ਭਰਾਵਾਂ ਦਾ ਆਪਸ ਝਗੜਾ ਹੋ ਗਿਆ, ਉੱਥੇ ਵੀ ਨਹੀਂ ਸੀ, ਉਹਨੂੰ ਤਿੰਨ ਸੌ ਸੱਤ ਦਾ ਪਰਚਾ ਦੇ ਕੇ ਅੰਦਰ ਕਰਤਾ। ਕਿਸੇ ਟਰੈਕਟਰ ਦਾ ਐਕਸੀਡੈਂਟ ਹੋਇਆ ਤੇ ਟਰੈਕਟਰ ਚਾਲਕ ਦੇ ਉੱਤੇ ਤਿੰਨ ਸੌ ਸੱਤ ਦਾ ਪਰਚਾ। ਸਾਡੇ ਉੱਗੀ ਦੇ ਵਿੱਚ ਕੋਈ ਤਕਰੀਬਨ ਛੇ ਕੁ ਮਹੀਨੇ ਪਹਿਲਾਂ ਇੱਕ ਪੰਚਾਇਤ ਦੀ ਜਗ੍ਹਾ ਖਾਲੀ ਕਰਾਉਣ ਲਈ ਜਦੋਂ ਮੋਹਤਬਾਰ ਸੱਜਣ ਸਾਰੇ ਉੱਥੇ ਗਏ ਤੇ ਪੰਚਾਇਤ ਦੀ ਜਗ੍ਹਾ ਤਾਂ ਕੀ ਜੋ ਸਰਕਾਰ ਕਹਿੰਦੀ ਖਾਲੀ ਕਰਾਉਣੀ, ਪਰ ਉਹ ਮੋਹਤਬਾਰ ਸੱਜਣਾਂ ਦੇ ਉੱਤੇ ਚੋਰੀ ਦਾ ਪਰਚਾ। ਸਾਡੇ ਮੈਂਬਰ ਪੰਚਾਇਤਾਂ ਨੂੰ ਆਪਣੇ ਥਾਣਿਆਂ ਦੇ ਵਿੱਚ ਬੁਲਾ ਕੇ ਸਾਰਾ ਸਾਰਾ ਦਿਨ ਬਿਠਾਈ ਰੱਖਿਆ ਜਾਂਦਾ ਹੈ ਔਰ ਸ਼ਾਮ ਨੂੰ ਜਦੋਂ ਕੋਈ ਗੱਲ ਨਹੀਂ ਲੱਭਦੀ, ਉਹਨੂੰ ਘਰੇ ਭੇਜਣ ਲੱਗਿਆ ਇਹ ਵੀ ਕਿਹਾ ਜਾਂਦਾ ਹੈ ਕਿ ਜਿਹੜੀ ਸਾਡੀ ਸਰਕਾਰ ਹੈ ਇਹ ਐਸਐਸਪੀ ਤੋਂ ਉੱਤੇ ਹੁੰਦੀ ਹੈ, ਵੱਲੋਂ ਪਰੇਸ਼ਾਨ ਹੈ। ਸੋ ਅਸੀਂ ਸਾਰਿਆਂ ਨੇ ਇੱਕ ਸਾਰੀ ਸੀਨੀਅਰ ਲੀਡਰਸ਼ਿਪ ਦੀ ਮੀਟਿੰਗ ਹੋਈ। ਇਸ ਮੀਟਿੰਗ ਦੇ ਵਿੱਚ ਇੱਕ ਫੈਸਲਾ ਲਿਆ ਗਿਆ ਕਿ ਪੱਚੀ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਅਸੀਂ ਪ੍ਰਸ਼ਾਸਨ ਦਾ ਘਿਰਾਓ ਡੀਐਸਪੀ ਦਫ਼ਤਰ ਦੇ ਬਾਹਰ ਕਰਾਂਗੇ ਔਰ ਇਹ ਘਿਰਾਓ ਸਾਡਾ ਚਾਰ ਵਜੇ ਤੱਕ ਜਾਰੀ ਰਹੇਗਾ, ਕਿਉਂਕਿ ਚਾਰ ਵਜੇ ਤੱਕ ਜੇ ਪ੍ਰਸ਼ਾਸਨ ਦੇ ਕੰਨ ਖੁੱਲ੍ਹਦੇ ਹੈ। ਸਾਡੀ ਇਹਦੇ ਲਈ ਜਿਹੜੇ ਸਾਡੇ ਬਲਾਕ ਪ੍ਰਧਾਨ, ਸਾਡੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਸਾਹਿਬਾਨ ਔਰ ਹੋਰ ਮੋਹਤਬਾਰ ਸਾਡੇ ਨਗਰ ਕੌਂਸਲਰਾਂ ਦੇ ਪ੍ਰਧਾਨ ਸਾਹਿਬਾਨ, ਇਹਨਾਂ ਦੀ ਇੱਕ ਕਮੇਟੀ ਬਣਾਤੀ ਗਈ ਹੈ ਜਿਹੜੀ ਸਾਰੇ ਕੇਸਾਂ ਦਾ ਇੱਕ is to ਇੱਕ ਤੇ ਉਹਨਾਂ ਦੇ ਨਾਲ ਗੱਲ ਕਰੇਗੀ ਪ੍ਰਸ਼ਾਸਨ ਦੇ ਨਾਲ।
ਨਵੀਂ ਦਿੱਲੀ ਦੇ ਰਾਜਵੀਰ ਸਿੰਘ ਨੰਦਾ ਨੇ ਨਿੱਕੀ ਉਮਰੇ ਵੱਡੀਆਂ ਮੱਲਾਂ ਮਾਰੀਆਂ ਨੇ। ਰਾਜਵੀਰ ਨੇ ਛਿਆਲਵੀਂ ਵਿਸ਼ਵ ਆਰਮ ਰੈਸਲਿੰਗ ਚੈਂਪੀਅਨਸ਼ਿਪ ਤੇ ਬਲਗਾਰੀਆ ਦੀ ਸਤਾਈਵੀਂ ਵਿਸ਼ਵ ਪੈਰਾ ਆਰਮ ਰੈਸਲਿੰਗ ਚੈਂਪੀਅਨਸ਼ਿਪ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਹੈ ਤੇ ਵਰਲਡ ਚੈਂਪੀਅਨ ਬਣਨ ਦਾ ਮਾਣ ਹਾਸਲ ਕੀਤਾ ਹੈ। ਇਸ ਪ੍ਰਾਪਤੀ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਿੱਖ ਖਿਡਾਰੀ ਰਾਜਵੀਰ ਸਿੰਘ ਨੰਦਾ ਨੂੰ ਵਿਸ਼ੇਸ਼ ਤੌਰ ਦੇ ਉੱਤੇ ਸਨਮਾਨਿਤ ਕੀਤਾ ਹੈ।
ਮੇਰਾ ਨਾਮ ਰਾਜਵੀਰ ਸਿੰਘ ਨੰਦਾ ਅਤੇ ਮੈਂ ਵਰਲਡ ਚੈਂਪੀਅਨ ਬਣਿਆ ਆਰਮ ਰੈਸਲਿੰਗ 'ਚ ਅੰਡਰ ਸੈਵਨਟੀ ਸਬ ਜੂਨੀਅਰ, ਅਤੇ ਇਹ ਮੇਰਾ ਪਹਿਲਾ ਸਾਲ ਸੀ ਆਰਮ ਰੈਸਲਿੰਗ 'ਚ ਅਤੇ ਮੈਂ ਪਹਿਲੇ ਸਾਲ 'ਚ ਹੀ ਸਟੇਟ, ਨੈਸ਼ਨਲ ਅਤੇ ਵਰਲਡ ਚੈਂਪੀਅਨ ਬਣ ਗਿਆ ਅਤੇ ਮੈਂ ਸਭ ਦਾ thank you ਕਰਨਾ ਚਾਹੁੰਦਾ।
ਮੋਹਾਲੀ ਦੇ ਸੈਕਟਰ ਛਿਆਹਠ ਸਥਿਤ ਸਰਕਾਰੀ ਨਸ਼ਾ ਛਡਾਊ ਕੇਂਦਰ 'ਚ ਉਸ ਸਮੇਂ ਅਫੜਾ ਤਫੜੀ ਮਚ ਗਈ ਜਦੋਂ ਸੈਂਟਰ 'ਚ ਭਰਤੀ ਮਰੀਜ਼ਾਂ ਨੇ ਸੁਰੱਖਿਆ ਗਾਰਡਾਂ ਦੇ ਉੱਤੇ ਹਮਲਾ ਕਰ ਦਿੱਤਾ। ਇਸ ਦੌਰਾਨ ਦੋ ਮਰੀਜ਼ ਛੱਤ ਤੋਂ ਛਾਲ ਮਾਰ ਕੇ ਫਰਾਰ ਹੋ ਗਏ ਨੇ। ਇਸ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ। ਜਾਣਕਾਰੀ ਮੁਤਾਬਕ ਤਿੰਨ ਮਰੀਜ਼ਾਂ ਨੇ ਬਾਥਰੂਮ ਜਾਣ ਲਈ ਕਿਹਾ ਤੇ ਇਸੇ ਦੌਰਾਨ ਉਹਨਾਂ ਨੇ ਪਿੱਛੇ ਆ ਰਹੇ ਸੁਰੱਖਿਆ ਗਾਰਡ ਦੇ ਨਾਲ ਲੜਾਈ ਝਗੜਾ ਸ਼ੁਰੂ ਕਰ ਦਿੱਤਾ ਤੇ ਸੁਰੱਖਿਆ ਗਾਰਡ ਦੇ ਥੱਪੜ ਜੜੇ। ਰੌਲਾ ਸੁਣ ਕੇ ਬਾਕੀ ਮਰੀਜ਼ ਵੀ ਮੌਕੇ ਤੇ ਪਹੁੰਚ ਗਏ ਤੇ ਉਹਨਾਂ ਨੇ ਗਾਰਡ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਰੌਲਾ ਸੁਣ ਕੇ ਦੂਜਾ ਗਾਰਡ ਮਦਦ ਲਈ ਦੌੜਿਆ ਤਾਂ ਉਸ ਤੇ ਵੀ ਹਮਲਾ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਮਰੀਜ਼ਾਂ ਨੇ ਸੁਰੱਖਿਆ ਗਾਰਡਾਂ ਨੂੰ ਮਾਰਨ ਲਈ ਪੱਗ ਠੀਕ ਕਰਨ ਵਾਲੇ ਲੋਹੇ ਦੇ ਬਾਜ ਦੀ ਵਰਤੋਂ ਕੀਤੀ। ਇਸ ਅਫੜਾ ਦਫੜੀ ਦੇ ਵਿਚਕਾਰ ਦੋ ਮਰੀਜ਼ ਛੱਤ ਤੇ ਚੜ੍ਹ ਗਏ। ਜਦੋਂ ਸੁਰੱਖਿਆ ਗਾਰਡਾਂ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਦੋਹਾਂ ਨੇ ਪੱਥਰ ਸੁੱਟਣੇ ਸ਼ੁਰੂ ਕਰ ਦਿੱਤੇ ਤੇ ਛੱਤ ਤੋਂ ਛਾਲ ਮਾਰ ਕੇ ਫਰਾਰ ਹੋ ਗਏ। ਜ਼ਖਮੀ ਸੁਰੱਖਿਆ ਮੁਲਾਜ਼ਮਾਂ ਨੇ ਪੁਲਿਸ ਕੰਟਰੋਲ ਰੂਮ ਨੂੰ ਸੂਚਿਤ ਕੀਤਾ ਤੇ ਬਾਅਦ ਵਿੱਚ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਜ਼ਿਕਰੇ ਖਾਸ ਹੈ ਕਿ ਦੇਰ ਰਾਤ ਨੂੰ ਵਾਪਰੀ ਇਸ ਘਟਨਾ ਨੇ ਇੱਕ ਵਾਰ ਫਿਰ ਨਸ਼ਾ ਛਡਾਊ ਕੇਂਦਰ ਵਿੱਚ ਸੁਰੱਖਿਆ ਸੰਬੰਧੀ ਕਮੀਆਂ ਨੂੰ ਉਜਾਗਰ ਕੀਤਾ ਹੈ। ਪਹਿਲਾਂ ਵੀ ਕਈ ਵਾਰ ਮਰੀਜ਼ਾਂ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਰੀਬ ਚਾਰ ਮਹੀਨੇ ਪਹਿਲਾਂ ਰਾਤ ਨੂੰ ਬਿਜਲੀ ਸਪਲਾਈ ਠੱਪ ਹੋਣ ਤੇ ਤੇਈ ਮਰੀਜ਼ ਕੇਂਦਰ ਤੋਂ ਭੱਜ ਗਏ ਸਨ। ਉਹਨਾਂ ਨੂੰ ਬਾਅਦ ਵਿੱਚ ਪੁਲਿਸ ਨੇ ਗ੍ਰਿਫਤਾਰ ਕਰਕੇ ਕੇਂਦਰ ਵਿੱਚ ਵਾਪਸ ਲਿਆਂਦਾ ਸੀ। ਕਸਬਾ ਕਲਾਨੌਰ ਵਿਖੇ ਖੇਤੀਬਾੜੀ ਵਿਭਾਗ ਵੱਲੋਂ ਕਿਸਾਨ ਸਿਖਲਾਈ ਕੈਂਪ ਲਗਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਏਡੀਸੀ ਡਾਕਟਰ ਹਰਜਿੰਦਰ ਸਿੰਘ ਬੇਦੀ ਅਤੇ ਐਸਐਸਪੀ ਆਦਿੱਤਿਆ ਵਿਸ਼ੇਸ਼ ਤੌਰ ਦੇ ਉੱਤੇ ਹਾਜ਼ਰ ਹੋਏ। ਜ਼ਿਲ੍ਹਾ ਖੇਤੀਬਾੜੀ ਅਫਸਰ ਡਾਕਟਰ ਅਮਰੀਕ ਸਿੰਘ ਦੀ ਦੇਖ ਰੇਖ ਵਿੱਚ ਲਗਾਏ ਗਏ ਇਸ ਕੈਂਪ ਦੇ ਵਿੱਚ ਝੋਨੇ ਦੀ ਪਰਾਲੀ ਦੀ ਰਹਿੰਦ ਖੂੰਹਦ ਅਤੇ ਸੁਚੱਜੇ ਪ੍ਰਬੰਧਾਂ ਸੰਬੰਧੀ ਜਾਣਕਾਰੀ ਦਿੱਤੀ ਗਈ। ਇਸ ਕੈਂਪ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਅਗਾਂਹਵਧੂ ਕਿਸਾਨ ਅਤੇ ਪਿਛਲੇ ਕਈ ਸਾਲਾਂ ਤੋਂ ਪਰਾਲੀ ਨੂੰ ਅੱਗ ਨਾ ਲਗਾਉਣ ਵਾਲੇ ਵਾਤਾਵਰਣ ਪ੍ਰੇਮੀ ਕਿਸਾਨਾਂ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ।
ਅੱਜ ਜੀ ਅਸੀਂ ਜਿਸ ਤਰ੍ਹਾਂ ਕਿ ਮਾਨਯੋਗ ਐਸਐਸਪੀ ਸਾਹਿਬ ਨੇ ਦੱਸਿਆ, ਸਾਡੇ ਨਾਲ ਚੀਫ ਐਗਰੀਕਲਚਰ ਅਫਸਰ ਐਂਡ ਸਾਰੀ ਟੀਮ ਜਿਹੜੀ ਅੱਜ ਇੱਥੇ ਹਾਜ਼ਰ ਹੈ। ਕਿਸਾਨ ਵੀਰਾਂ ਨਾਲ ਮੀਟਿੰਗ ਕੀਤੀ ਗਈ ਹੈ। ਸਪੈਸ਼ਲੀ ਜਿਹੜੀ ਮੀਟਿੰਗ ਹੈ ਰਿਗਾਰਡਿੰਗ ਸਟਬਲ ਬਰਨਿੰਗ, ਪਰਾਲੀ ਨੂੰ ਅਸੀਂ ਅੱਗ ਨਹੀਂ ਲਾਣੀ। ਹੁਣ ਅੱਗ ਕਿਉਂ ਨਹੀਂ ਲਾਣੀ? ਸਭ ਤੋਂ ਜਿਹੜੀ ਮੁੱਢਲੀ ਮੇਰੀ ਅਪੀਲ ਹੈ, ਕਿਉਂਕਿ ਜਦੋਂ ਅੱਗ ਲਾਵਾਂਗੇ ਸਭ ਤੋਂ ਪਹਿਲਾਂ ਜਿਹੜਾ ਵੀ ਕੋਈ ਨੁਕਸਾਨ ਹੁੰਦਾ ਸਾਡੇ ਪਰਿਵਾਰਾਂ ਨੂੰ ਹੁੰਦਾ, ਸਾਡੇ ਕਿਸਾਨ ਵੀਰਾਂ ਨੂੰ ਹੁੰਦਾ। ਦੂਜੀ ਗੱਲ ਮੈਂ ਦੱਸਾਂ ਕਿ ਜਿਹੜੇ ਸਾਡੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ, ਜਿਹੜੀਆਂ ਮਸ਼ੀਨਾਂ ਸੀਗੀਆਂ ਜਿਹੜੀਆਂ ਕਟਾਈ ਦੀਆਂ, ਉਹਨਾਂ ਦੀ ਮੈਪਿੰਗ ਕਰਾ ਕੇ ਪੰਚਾਇਤਾਂ ਵਿੱਚ ਦਿੱਤੀਆਂ ਗਈਆਂ, ਪਲੱਸ ਪਿੰਡ ਲੈਵਲ ਤੇ ਕਮੇਟੀਆਂ ਬਣਾਈਆਂ ਗਈਆਂ ਤਾਂ ਕਿ ਲੋਕਾਂ ਨੂੰ ਸਮਝਾ ਸਕਣ, ਕਿਸਾਨਾਂ ਵੀਰਾਂ ਦੇ ਨਾਲ ਰਾਬਤਾ ਕਾਇਮ ਕਰ ਸਕਣ। ਇਸ ਤੋਂ ਇਲਾਵਾ ਇਹ ਵੀ ਦੱਸਣਾ ਚਾਹਾਂਗਾ ਕਿ ਚੌਵੀ ਘੰਟੇ ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈ ਡੀਸੀ ਦਫ਼ਤਰ ਵਿਖੇ ਚਾਲੂ ਕੀਤਾ ਗਿਆ। ਕਿਸੇ ਵੀ ਕਿਸਾਨ ਵੀਰ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਆਉਂਦੀ ਹੈ, ਉਹ ਚੌਵੀ ਘੰਟੇ ਕਿਸੇ ਵੀ ਟਾਈਮ ਤੇ ਫੋਨ ਕਰਕੇ ਆਪਣੀ ਮੁਸ਼ਕਲ ਦੱਸ ਸਕਦਾ ਹੈ। ਸਾਡੀ ਕੋਸ਼ਿਸ਼ ਰਹੇਗੀ ਕਿ ਆਪਣੇ ਜਲਦ ਤੋਂ ਜਲਦ ਉਹਦਾ ਹੱਲ ਕਰਵਾਇਆ ਜਾਵੇ। ਤੇ ਤੀਸਰੀ ਗੱਲ ਮੈਂ ਅਪੀਲ ਕਰਦਾ ਸਾਰੇ ਆਪਣੇ ਸ਼ਹਿਰ ਵਾਸੀਆਂ ਨੂੰ, ਲੋਕਾਂ ਨੂੰ, ਤਾਂ ਜੋ ਸ਼ਰਾਰਤੀ ਅੰਸ਼ ਅਗਰ ਕੋਈ ਕਿਸੇ ਤਰ੍ਹਾਂ ਦੇ ਵੀ ਉਹਨਾਂ ਦੀ ਫਸਲ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰਦਾ ਹੈ, ਮਾਣਯੋਗ ਐਸਐਸਪੀ ਸਾਹਿਬ ਨੇ ਅਸੀਂ ਸਾਡੇ ਧਿਆਨ ਲਿਆਂਦੀ ਜਾਵੇ ਤਾਂ ਜੋ ਅਸੀਂ ਉਹਦੇ ਤੇ ਵੀ ਜਿਹੜੇ ਨੱਥ ਪਾ ਸਕੀਏ।
ਨਵਰਾਤਰਿਆਂ ਦੇ ਦੌਰਾਨ ਅੰਮ੍ਰਿਤਸਰ ਦੇ ਮਸ਼ਹੂਰ ਸ਼੍ਰੀ ਦੁਰਗਿਆਣਾ ਮੰਦਿਰ ਦੇ ਬਾਹਰ ਧਾਰਮਿਕ ਬੇਅਦਬੀ ਦਾ ਗੰਭੀਰ ਮਾਮਲਾ ਸਾਹਮਣੇ ਆਇਆ ਹੈ। ਮੰਦਿਰ ਦੇ ਬਾਹਰ ਧਾਰਮਿਕ ਗ੍ਰੰਥ ਦੇ ਪੰਨੇ ਫਟੇ ਹੋਏ ਪਾਏ ਗਏ, ਜਿਸ ਨਾਲ ਹਿੰਦੂ ਸੰਗਠਨਾਂ ਦੇ ਵਿੱਚ ਭਾਰੀ ਰੋਸ ਹੈ। ਹਿੰਦੂ ਆਗੂ ਸੋਮਦੇਵ ਸ਼ਰਮਾ ਨੇ ਇਹ ਮੁੱਦਾ ਚੁੱਕਿਆ ਹੈ। ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਮਾਮਲੇ ਦੀ ਜਾਂਚ ਕਰ ਰਹੇ ਹਾਂ।
ਮੈਂ ਹਨੂਮਾਨ ਜੀ ਦੇ ਮੰਦਰੋਂ ਆਪਣੀ ਰੂਟੀਨ 'ਚ ਪਾਠ ਕਰਕੇ ਤੇ ਭਗਵਤੀ ਦੇ ਚਰਨਾਂ 'ਚ ਆਇਆ ਸਾਂ। ਉੱਥੇ ਕੁਝ ਪੰਨੇ ਧਾਰਮਿਕ ਪੁਸਤਕਾਂ ਦੇ ਮੈਨੂੰ ਪਏ ਨਜ਼ਰ ਆਏ ਤੇ ਮੈਂ ਪੁਜਾਰੀ ਜੀ ਨੂੰ ਪੁੱਛਿਆ, ਮੈਂ ਪੁਜਾਰੀ ਜੀ ਇਹ ਕੀ ਹੈ? ਕਹਿੰਦਾ ਜੀ ਇਹ ਬਾਹਰੋਂ ਫੁੱਲਾਂ ਵਾਲਿਆਂ ਨੇ ਭੇਜੇ ਆ, ਫੁੱਲ ਲਪੇਟ ਕੇ, ਸਿਰੇ ਲਪੇਟ ਕੇ ਉਹਨਾਂ ਨੇ ਭੇਜੇ ਆ। ਮੈਂ ਕਿਹਾ ਇਹ ਆਪਾਂ ਨੂੰ ਨਜ਼ਰ ਆ ਗਿਆ ਸੀ ਇਹ ਧਾਰਮਿਕ ਕਿਤਾਬਾਂ ਨੇ। ਕਹਿੰਦੇ ਜੀ ਆ ਗਈਆਂ ਤੇ ਇਸੇ ਕਰਕੇ ਅਸੀਂ ਪਿੱਪਲ ਦੇ ਥੱਲੇ ਰੱਖ ਦਿੱਤੀਆਂ। ਮੈਂ ਉਹਨਾਂ ਨੂੰ ਚੁੱਕਿਆ, ਚੁੱਕ ਕੇ ਤੇ ਮੈਂ ਇਹਨਾਂ ਦੇ ਕੋਲ ਆ ਗਿਆ। ਜਦੋਂ ਮੈਂ ਇਹਨਾਂ ਦੇ ਕੋਲ ਆਇਆ, ਮੈਂ ਕਿਹਾ ਯਾਰ ਇਹ ਕੀ ਏ, ਇਹ ਕੀ ਕਰਦੇ ਪਏ ਹੋ? ਕਹਿੰਦਾ ਪਤਾ ਨਹੀਂ ਜੀ। ਮੈਂ ਕਿਹਾ ਇੱਕ ਮਿੰਟ ਆਪਣਾ ਪੈਰ ਚੁੱਕਿਓ। ਉਹਦੇ ਪੈਰ ਦੇ ਥੱਲੇ ਇਹ ਜਿਹੜਾ ਕਾਗਜ਼ ਪਿਆ ਹੋਇਆ ਸੀ, ਕਾਗਜ਼ ਮਤਲਬ ਪੰਨਾ, ਇਹ ਅੰਗ ਹੈ ਸਾਡੇ ਧਾਰਮਿਕ ਕਿਤਾਬਾਂ ਦਾ ਅੰਗ ਹੈ, ਇਹ ਉੱਥੇ ਪਿਆ ਸੀ। ਮੈਂ ਉਹਦੇ ਪੈਰਾਂ ਥੱਲੇ ਚੁੱਕਿਆ, ਮੈਂ ਕਿਹਾ ਕੀ ਹੈ? ਕਹਿੰਦਾ ਪਤਾ ਨਹੀਂ ਜੀ। ਮੈਂ ਕਿਹਾ ਅਕਲ ਦੇ ਅੰਨੇ ਹੋ। ਮੈਂ ਏਦਾਂ ਹੀ ਗਿਆ, ਮੈਂ ਕੋਈ ਗਲਤ ਗੱਲ ਨਹੀਂ ਕਹੀ। ਮੈਂ ਕਿਹਾ ਅਕਲ ਦੇ ਅੰਨੇ ਹੋ, ਭਾਗਵਤ ਗੀਤਾ ਪਾੜ ਕੇ ਤੋੜ ਦਿੱਤੀ ਜੇ।
ਕਿਉਂਕਿ ਜਿਹੜੇ ਪਹਿਲੇ ਜਿਹੜੇ ਅੰਗ ਸੀਗੇ ਉਹ ਭਾਗਵਤ ਗੀਤਾ ਦੇ ਚੌਥੇ ਅਧਿਆਇ ਦੇ ਸੀਗੇ। ਉਹਦੇ ਵਿੱਚ ਸ਼੍ਰੀ ਕ੍ਰਿਸ਼ਨ ਵਾਚ ਵੀ ਹੈਗਾ ਸੀ, ਸ਼੍ਰੀ ਅਰਜੁਨ ਵਾਚ ਵੀ ਹੈਗਾ ਸੀ, ਜਿਹੜਾ ਮੈਂ ਦੁਰਗਿਆਣਾ ਚੌਂਕੀ ਦੇ ਇੰਚਾਰਜ ਨੂੰ ਦਿੱਤਾ। ਲੇਕਿਨ ਇਸ ਬੰਦੇ ਨੇ ਮੈਨੂੰ ਇੱਕੋ ਗੱਲ ਕਹੀ, ਜਾਓ ਜੋ ਕਰਨਾ ਕਰ ਲਓ। ਮੈਂ ਕਿਹਾ ਮੈਂ ਤੇਰੇ ਤੇ ਬੇਅਦਬੀ ਦਾ ਪਰਚਾ ਕਰਾ ਦੂੰਗਾ, ਇਹ ਤੂੰ ਗਲਤ ਕੰਮ ਕਰਨ ਡਿਆ। ਕਹਿੰਦਾ ਜੋ ਕਰਨਾ ਕਰ ਲਓ। ਮੈਂ ਕਿਹਾ ਠੀਕ ਹੈ ਜੀ। ਮੈਂ ਚਲਾ ਗਿਆ। ਮੈਂ ਜਾ ਕੇ ਅੰਦਰ ਕਮੇਟੀ ਦਫ਼ਤਰ ਬੈਠ ਕੇ ਦਰਖਾਸਤ ਲਿਖੀ, ਚੌਂਕੀ ਇੰਚਾਰਜ ਨੂੰ ਬੁਲਾਇਆ, ਸਾਰੇ ਜਿਹੜੇ ਅੰਗ ਦਿਖਾਏ ਆ ਉਹਨਾਂ ਨੂੰ ਅੰਗ ਮੈਂ ਦਿੱਤੇ ਆ। ਉਸ ਤੋਂ ਬਾਅਦ ਅੰਗ ਲਿਜਾ ਕੇ ਮੈਂ ਹੋਰ ਦਿੱਤੇ ਆ, ਉਹ ਉਹਨਾਂ ਨੇ ਉੱਥੇ ਆਪਣੀ ਅਲਮਾਰੀ 'ਚ ਇੱਕ ਵਸਤਰ ਦੇ ਵਿੱਚ ਰੱਖੇ ਆ ਸਾਂਭ ਕੇ, ਔਰ ਉਹਨਾਂ ਨੂੰ ਮੈਂ ਦਰਖਾਸਤ ਦਿੱਤੀ। ਕੱਲ ਸਵੇਰ ਤੋਂ ਲੈ ਕੇ ਅੱਜ ਸਵੇਰ ਤੱਕ ਟਿਲ ਹੋਣ ਤੱਕ ਕੋਈ ਕਾਰਵਾਈ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਨਹੀਂ ਕੀਤੀ ਗਈ। ਮੈਂ ਉਹਨਾਂ ਨੂੰ ਚੌਂਕੀ ਇੰਚਾਰਜ ਨੂੰ ਫੋਨ ਕੀਤਾ ਸਾਢੇ ਕੁ ਗਿਆਰਾਂ ਵਜੇ ਦੇ ਅੱਜ ਕਰੀਬ। ਮੈਂ ਕਿਹਾ ਜੀ ਕਿੱਥੇ ਹੋ? ਕਹਿੰਦੇ ਜੀ ਮੈਂ ਤਾਂ ਦੁਰਗਿਆਣਾ ਕਮੇਟੀ ਦਫ਼ਤਰ ਬੈਠਾ। ਮੈਂ ਕਿਹਾ ਮੈਂ ਤਾਂ ਤੁਹਾਡੀ ਚੌਂਕੀ ਤੁਰਿਆ ਫਿਰਦਾ। ਉਹਨਾਂ ਨੇ ਮੈਨੂੰ ਗੱਲ ਕਹੀ, ਕਹਿੰਦੇ ਜੀ ਤੁਸੀਂ ਇੱਦਾਂ ਕਰੋ ਅੰਦਰ ਆ ਜਾਓ ਜਰਾ ਦੋ ਮਿੰਟ। ਮੈਂ ਚਲਾ ਗਿਆ। ਦੇਖੋ ਜੀ ਇੱਦਾਂ ਉੱਦਾਂ ਉਹਨਾਂ ਟਾਲ ਮਟੋਲ। ਮੈਂ ਕਿਹਾ ਤੁਹਾਡੇ ਤੇ ਪ੍ਰੈਸ਼ਰ ਹੈ? ਕਹਿੰਦਾ ਹਾਂਜੀ। ਮੈਂ ਕਿਹਾ ਮੈਨੂੰ ਵੀ ਦੋ ਸੌ ਫੋਨ ਆਇਆ, ਤੁਹਾਨੂੰ ਵੀ ਆਇਆ ਹੋਣਾ। ਕਹਿੰਦਾ ਜੀ ਸਾਡੇ ਕੋਲ ਸਾਰਿਆਂ ਨੇ ਤੁਹਾਡਾ ਨੰਬਰ ਮੰਗਿਆ ਤੇ ਅਸੀਂ ਕਿਹਾ ਜੀ ਤੁਸੀਂ ਆਪ ਹੀ ਗੱਲ ਕਰ ਲਓ। ਮੈਂ ਕਿਹਾ ਹਾਂ, ਮੈਨੂੰ ਫੋਨ ਆਏ ਆ, ਬਹੁਤ ਸਾਰੇ ਫੋਨ ਆਏ ਆ, ਬੜੇ ਬੜੇ ਪੋਲੀਟੀਸ਼ੀਅਨਸ ਦੇ ਆਏ ਆ, ਕਾਉਂਸਲਰਸ ਦੇ ਆਏ ਆ। ਮੈਂ ਜਦੋਂ ਉਹਨਾਂ ਦੇ ਅੱਗੇ ਸਵਾਲ ਰੱਖਦਾ, ਉਹ ਉਸ ਗੱਲ ਦੇ ਚੁੱਪੀ ਸਾਧ ਜਾਂਦੇ ਆ ਕਿ ਵੀ ਇਹ ਧਰਮ ਦੀ ਬੇਅਦਬੀ ਹੈ। ਮੈਨੂੰ ਕਹਿੰਦੇ ਜੀ ਸਾਡੇ ਡਿਪਟੀ ਸਾਹਿਬ ਆਉਣ ਵਾਲੇ ਆ ਤੇ ਤੁਸੀਂ ਦਸ ਮਿੰਟ ਰੁਕੋ ਤੇ ਉਹਨਾਂ ਨੂੰ ਮਿਲ ਕੇ ਜਾਓ। ਇਨ ਬਿਟਵੀਨ ਉਹਨਾਂ ਨੇ ਚੌਂਕੀ ਫੋਨ ਕੀਤਾ ਜਾਂ ਚੌਂਕੀ ਉਹਨਾਂ ਨੂੰ ਫੋਨ ਆਇਆ, ਉਹ ਕਹਿੰਦੇ ਡਿਪਟੀ ਸਾਹਿਬ ਉੱਥੇ ਆਫਿਸ 'ਚ ਬੈਠੇ, ਤੁਸੀਂ ਆ ਜਾਓ। ਮੈਂ ਚਲਾ ਗਿਆ। ਜਸਪਾਲ ਭੋੜੂ ਜੀ ਏਸੀਪੀ ਸੈਂਟਰ ਹੈਗੇ ਨੇ, ਉੱਥੇ ਮੌਜੂਦ ਸੀ। ਇੰਸਪੈਕਟਰ ਮਨਦੀਪ ਸਿੰਘ ਇੱਕ ਮੌਜੂਦ ਸੀ, ਇੱਕ ਇੰਸਪੈਕਟਰ ਹਿੰਦੂ ਜੈਂਟਲਮੈਨ ਉਹ ਵੀ ਮੌਜੂਦ ਸੀ। ਮੈਂ ਉਹਨਾਂ ਦੇ ਕੋਲ ਗਿਆ, ਮੈਨੂੰ ਕਹਿੰਦਾ ਦੱਸੋ ਜੀ। ਉਹਨਾਂ ਕੋਈ ਫਾਰਮੈਲਿਟੀ ਨਹੀਂ ਕੀਤੀ ਕਿ ਬਹਿ ਜਾਓ, ਗੱਲ ਕਰ ਲਓ, ਦੱਸੋ ਜੀ। ਮੈਂ ਆਪੀ ਕੁਰਸੀ ਫੜੀ ਤੇ ਬਹਿ ਗਿਆ। ਮੈਂ ਕਿਹਾ ਜੀ ਮੈਂ ਕੱਲ੍ਹ ਦੀ ਦਰਖਾਸਤ ਦਿੱਤੀ ਹੈ, ਅਸੀਂ ਕੋਈ ਕਾਰਵਾਈ ਨਹੀਂ ਕਰਨੀ। ਮੈਂ ਕਿਹਾ ਜੀ ਉਹ ਕਿਉਂ? ਨਹੀਂ ਜੀ, ਅਸੀਂ ਦੁਰਗਿਆਣਾ ਪ੍ਰਮਿਸਿਸ ਦੇ ਅੰਦਰ ਕੁਝ ਹੋਏਗਾ ਤੇ ਕਾਰਵਾਈ ਨਹੀਂ ਕਰਨੀ।
ਵੈਰੀਫਾਈ ਕਰ ਰਹੇ ਹਾਂ ਜੀ, ਸੀਨੀਅਰ ਅਫਸਰਾਂ ਦੇ ਧਿਆਨ ਚ ਲਿਆਂਦਾ ਜਾ ਰਿਹਾ ਜੀ। ਕੰਪਲੇਂਟ ਤਾਂ ਸੋਮਦੇਵ ਨੇ ਦਿੱਤੀ ਜੀ, ਸੋਮਦੇਵ ਸ਼ਰਮਾ ਜੀ ਨੇ। ਬਾਕੀ ਵੈਰੀਫਾਈ ਕਰ ਰਹੇ ਹਾਂ ਸਾਰੀ ਕੰਪਲੇਂਟ ਹੈ, ਕਿਸੇ ਦੇ ਖਿਲਾਫ ਵੀ ਵੈਰੀਫਾਈ ਕਰ ਰਹੇ ਹਾਂ ਜੀ।
ਜਲੰਧਰ ਦੇ ਸ਼ਿਵਨਗਰ ਦੇ ਵਿੱਚ ਇੱਕ ਪਰਿਵਾਰ ਨੂੰ ਆਨਲਾਈਨ ਵੈਬਸਾਈਟ ਬਰਾਊਜ਼ ਕਰਨ ਤੋਂ ਬਾਅਦ ਖੂਨ ਦੇ ਨਮੂਨੇ ਲਈ ਬੁਲਾਉਣ ਦਾ ਫੈਸਲਾ ਮਹਿੰਗਾ ਸਾਬਤ ਹੋਇਆ। ਘਰ ਆ ਕੇ ਖੂਨ ਦਾ ਨਮੂਨਾ ਲੈਣ ਤੋਂ ਬਾਅਦ ਆਦਮੀ ਨੇ ਬਾਥਰੂਮ ਵਿੱਚ ਨਹਾਉਂਦੀ ਇੱਕ ਔਰਤ ਦੀ ਅਸ਼ਲੀਲ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਉਸ ਨੂੰ ਮੌਕੇ ਦੇ ਉੱਤੇ ਮੌਜੂਦ ਲੋਕਾਂ ਨੇ ਫੜ ਲਿਆ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਸਨੇ ਇੱਕ ਆਨਲਾਈਨ ਵੈਬਸਾਈਟ ਬਰਾਊਜ਼ ਕਰਨ ਤੋਂ ਬਾਅਦ ਇਸ ਆਦਮੀ ਨੂੰ ਖੂਨ ਦੇ ਨਮੂਨੇ ਦੇਣ ਲਈ ਬੁਲਾਇਆ ਸੀ।
ਸੋ ਦੇਖ ਸਕਦੇ ਹੋ ਮਾਹੌਲ ਜਿਹੜਾ ਹੈ ਬਿਲਕੁਲ ਤਣਾਅਪੂਰਨ ਜਿਹੜਾ ਹੋ ਗਿਆ ਹੈ। ਦੇਖ ਸਕਦੇ ਹੋ,
ਦੇਖੋ, ਜੁੱਤੀਆਂ ਦੇ ਨਾਲ ਜਿਹੜਾ ਮਾਰਿਆ ਜਾ ਰਿਹਾ।
ਦੇਖ ਸਕਦੇ ਹੋ।
ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਚੱਪਲਾਂ ਦੇ ਨਾਲ ਜਿਹੜਾ ਆ ਹੁਣ।
ਜਾਣਕਾਰੀ ਮੁਤਾਬਕ ਫੜੇ ਗਏ ਵਿਅਕਤੀ ਦੀ ਪਹਿਚਾਣ ਗੁਰਸ਼ਰਨ ਵਜੋਂ ਹੋਈ ਹੈ, ਜੋ ਮਿੱਠਾਪੁਰ ਦਾ ਰਹਿਣ ਵਾਲਾ ਹੈ ਤੇ ਇਸ ਨੇ ਆਪਣੀ ਗਲਤੀ ਮੰਨ ਲਈ ਹੈ ਤੇ ਕਿਹਾ ਹੈ ਕਿ ਉਸਨੇ ਵੀਡੀਓ ਬਣਾਈ ਸੀ। ਇਸ ਦੌਰਾਨ ਉਸ ਵਿਅਕਤੀ ਨੇ ਵੀਡੀਓ ਡਿਲੀਟ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਜਿਹਾ ਕਰਨ ਦੇ ਵਿੱਚ ਉਹ ਅਸਮਰੱਥ ਰਿਹਾ। ਫੜੇ ਗਏ ਵਿਅਕਤੀ ਦੇ ਮੋਬਾਈਲ ਵਿੱਚੋਂ ਅਸ਼ਲੀਲ ਵੀਡੀਓ ਬਰਾਮਦ ਹੋਏ ਨੇ।
ਮੇਰੀ ਬਹੂ ਹੈਗੀ, ਕੁੜੀ ਹੈਗੀ ਹੈ ਮੇਰੀ, ਤੇ ਮੁੰਡੇ ਨੇ ਟੈਸਟ ਕਰਵਾਉਣ ਵਾਸਤੇ ਬੁਲਾਇਆ ਬੰਦੇ ਨੂੰ। ਉਹ ਐਪ 'ਚ ਦੇਖਿਆ ਹੋਣਾ, ਉਹ ਟੈਸਟ ਕਰਵਾ ਲਿਆ ਘਰ ਹੀ, ਤੇ ਇਹ ਕਹਿੰਦਾ ਬਾਥਰੂਮ ਜਾਣਾ ਮੈਂ। ਉਹਨੇ ਕਿਹਾ ਚੱਲ ਜਾ ਬਾਥਰੂਮ। ਇੱਕ ਪਾਸੇ ਨਹਾ ਰਹੀ ਸੀ ਕੁੜੀ ਤੇ ਇਹ ਨਾ ਉੱਪਰੋਂ ਨਾ ਵੀਡੀਓ ਬਣਾ ਰਿਹਾ ਸੀ। ਕੁੜੀ ਕੱਪੜੇ ਪਾਉਂਦੀ ਪਈ ਸੀ ਤਾਂ ਦੇਖਦਾ ਪਿਆ ਸੀ।
ਤੁਸੀਂ ਢਿੱਲੇ ਪਏ ਹੋ, ਇਹ ਕੱਲ ਨੂੰ ਬੰਦਾ ਹੋਰ ਉੱਠੂਗਾ, ਉਹ ਵੀ ਕਰੂਗਾ। ਤੁਸੀਂ ਆਪ ਢਿੱਲੇ ਪਏ ਹੋ, ਇੰਡੀਆ ਵਾਲੇ ਬੰਦੇ ਆਪ ਢਿੱਲੀ ਪ- ਪਏ ਨੇ।
ਤੇ ਤੇ ਹੌਸਲੇ ਖੁੱਲੇ ਇਹਨਾਂ ਦੇ, ਕੋਈ ਕਾਰਵਾਈ ਨਹੀਂ ਹੋ ਰਹੀ।
ਭਾਜੀ, ਇਹ ਦਿਨੇ ਡਾਕੇ ਵੱਜਦੇ ਪਏ ਨੇ, ਦਿਨੇ ਹੀ। ਰਾਤੀ ਦੇ ਇੱਕ ਪਾਸੇ ਰਹਿ ਗਏ, ਦਿਨੇ ਹੀ ਆ। ਰਾਤੀ ਦੇ ਇੱਕ ਪਾਸੇ ਰਹਿ ਗਈਆਂ ਚੋਰੀਆਂ, ਡ- ਜਾਲੀਆਂ ਇੱਕ ਪਾਸੇ ਰਹਿ ਗਈਆਂ। ਇਹਦੇ ਦਿਨੇ ਜਾਲੀਆਂ ਮਾਰਦੇ ਪਏ, ਦਿਨੇ ਡਾਕੇ ਮਾਰਦੇ ਸ਼ਰੇਆਮ।
ਮੈਟਰ ਆਸ਼ੀਸ਼ ਦਾ ਸਾਨੂੰ ਕਾਲ ਗਈ ਸੀਗੀ ਕਿ ਕੋਈ ਲੜਕਾ ਹੀ ਬਲੱਡ ਸੈਂਪਲ ਲਈ ਬੁਲਾਇਆ ਸੀਗਾ ਤੇ ਉਹ ਲੇਡੀਜ਼ ਨਹਾ ਰਹੀ ਸੀ, ਤਾਂ ਉਹ ਬਲੱਡ ਸੈਂਪਲ ਲੈਣ ਤੋਂ ਬਾਅਦ ਉਹਨਾਂ ਦੀ ਵੀਡੀਓ ਬਣਾਉਣ ਲੱਗ ਪਿਆ ਜੀ। ਬਾਕੀ ਵੈਰੀਫਾਈ ਕਰਦੇ ਆ ਜਾ ਕੇ। ਇਹਦਾ ਨਾਮ ਗੁਰਸ਼ਰਨ ਸਿੰਘ ਹੈ ਜੀ। ਕਿਹੜੀ ਕਿਹੜੀ ਲੈਬ ਤੋਂ ਆਇਆ? ਇਹ ਹੈਲਦੀਅਨ ਲੈਬੋਰਟਰੀ ਆ, ਗੁੜਗਾਉਂ ਦਫ਼ਤਰ ਹੈ ਇਹਨਾਂ ਦਾ, ਮਕਸੂਦਾ ਇਹਨਾਂ ਦਾ ਛੋਟੀ ਜਿਹੀ ਬ੍ਰਾਂਚ ਹੈ। ਇਹਦਾ ਅਸੀਂ ਮੋਬਾਈਲ ਕਬਜ਼ੇ 'ਚ ਲੈ ਕੇ ਉਹਨੂੰ ਕਰਾਂਗੇ ਵੈਰੀਫਾਈ, ਜੋ ਨਿਕਲਿਆ ਭੇਜਾਂਗੇ ਇਹਦਾ ਨੰਬਰ ਜਿਹੜਾ ਸਾਨੂੰ ਮਿਲਿਆ ਉਹ ਕਰਾਂਗੇ।
ਸਰ, ਅਸੀਂ ਕਹਿ ਰਹੇ ਸੀ ਵੈਰੀਫਾਈ ਕਰਾਂਗੇ, ਉਹ ਖੁਦ ਕਬੂਲਦਾ ਪਿਆ ਕਿ ਮੈਂ ਗਲਤੀ ਕੀਤੀ ਸੀ।
ਆਪਣੀ ਵੈਰੀਫਾਈ ਕਰਾਂਗੇ, ਫਿਰ ਹੀ ਅਸੀਂ ਤੁਹਾਨੂੰ ਕਲੀਅਰ ਦੱਸਾਂਗੇ।
ਕੇਸ ਕਾਰਵਾਈ।
ਮੇਰੀ ਇਹੀ ਮੰਗ ਹੈ, ਇਹਨੂੰ ਸਖਤ ਤੇ ਸਖਤ ਸਜ਼ਾ ਹੋਣੀ ਚਾਹੀਦੀ। ਇਹਦੇ ਕਰਕੇ ਬਾਕੀ ਲੇਡੀਜ਼ ਦੇ ਅਨਸੇਫ ਆ। ਇੱਕ ਗੱਲ ਨਹੀਂ, ਪੂਰੀ ਦੁਨੀਆ ਹੋਵੇ। ਇਹਦੇ ਪਤਾ ਨਹੀਂ ਕਿੰਨੇ ਹੋਰ ਹੋਣੇ ਆ, ਕਿੰਨੀ ਦਾ ਵੀਡੀਓ ਬਣਾਈ ਹੋਈ ਹੈ ਇਹਨੇ।
ਦੂਜੇ ਪਾਸੇ ਘਟਨਾ ਦਾ ਪਤਾ ਲੱਗਣ ਤੇ ਸੈਂਕੜੇ ਲੋਕਾਂ ਨੇ ਮੁਲਜ਼ਮ ਦਾ ਖੂਬ ਕੁਟਾਪਾ ਚਾੜਿਆ ਤੇ ਥਾਣਾ ਅੱਠ ਦੀ ਪੁਲਿਸ ਨੂੰ ਘਟਨਾ ਬਾਰੇ ਸੂਚਿਤ ਕੀਤਾ। ਘਟਨਾ ਨੂੰ ਲੈ ਕੇ ਮੌਕੇ ਤੇ ਭਾਰੀ ਹੰਗਾਮਾ ਹੋਇਆ। ਲੋਕਾਂ ਦਾ ਦੋਸ਼ ਹੈ ਕਿ ਫੜੇ ਗਏ ਵਿਅਕਤੀ ਨੇ ਇੱਕ ਸਮੂਹ ਬਣਾਇਆ ਹੈ, ਜਿੱਥੋਂ ਉਸ ਦੇ ਫੋਨ ਤੋਂ ਵੱਡੀ ਗਿਣਤੀ ਦੇ ਵਿੱਚ ਅਸ਼ਲੀਲ ਵੀਡੀਓ ਬਰਾਮਦ ਕੀਤੇ ਗਏ ਨੇ। ਸਮਾਜਵਾਦੀ ਪਾਰਟੀ ਦੇ ਸੀਨੀਅਰ ਆਗੂ ਅਤੇ ਰਾਮਪੁਰ ਦੇ ਸਾਬਕਾ ਸੰਸਦ ਮੈਂਬਰ ਮੁਹੰਮਦ ਆਜ਼ਮ ਖਾਨ ਸੀਤਾਪੁਰ ਜੇਲ੍ਹ ਚੋਂ ਰਿਹਾ ਹੋਏ ਨੇ। ਉਹ ਪਿਛਲੇ ਤੇਈ ਮਹੀਨਿਆਂ ਤੋਂ ਵੱਖ-ਵੱਖ ਮਾਮਲਿਆਂ ਦੇ ਵਿੱਚ ਕੈਦ ਸਨ। ਜੇਲ੍ਹ ਪ੍ਰਸ਼ਾਸਨ ਨੇ ਉਹਨਾਂ ਦੀ ਰਿਹਾਈ ਨੂੰ ਲੈ ਕੇ ਪਹਿਲਾਂ ਹੀ ਸਾਰੀਆਂ ਤਿਆਰੀਆਂ ਕਰ ਲਈਆਂ ਸਨ। ਜਾਣਕਾਰੀ ਮੁਤਾਬਕ ਆਜ਼ਮ ਖਾਨ ਦੇ ਉੱਤੇ ਸੱਤਰ ਦੇ ਕਰੀਬ ਮਾਮਲੇ ਦਰਜ ਨੇ। ਜ਼ਿਲ੍ਹਾ ਜੇਲ੍ਹ ਪ੍ਰਸ਼ਾਸਨ ਨੂੰ ਰਾਮਪੁਰ ਅਦਾਲਤ ਤੋਂ ਸਾਬਕਾ ਮੰਤਰੀ ਦੀ ਰਿਹਾਈ ਦਾ ਹੁਕਮ ਮਿਲਿਆ। ਜੇਲ੍ਹ ਸੁਪਰਡੈਂਟ ਸੁਰੇਸ਼ ਕੁਮਾਰ ਸਿੰਘ ਨੇ ਦੱਸਿਆ ਕਿ ਰਾਮਪੁਰ ਅਦਾਲਤ ਨੇ ਸੱਤਰ ਮਾਮਲਿਆਂ ਦੇ ਵਿੱਚ ਰਿਹਾਈ ਦੇ ਹੁਕਮ ਜਾਰੀ ਕੀਤੇ ਨੇ। ਹੁਕਮਾਂ ਦੀ ਸਮੀਖਿਆ ਕਰਨ ਤੋਂ ਬਾਅਦ ਕਾਗਜ਼ੀ ਕਾਰਵਾਈ ਪੂਰੀ ਕੀਤੀ ਗਈ ਹੈ। ਰਾਮਪੁਰ ਅਦਾਲਤ ਤੋਂ ਡਾਕ ਮਿਲਣ ਤੋਂ ਬਾਅਦ ਸਾਬਕਾ ਮੰਤਰੀ ਨੂੰ ਰਿਹਾ ਕਰ ਦਿੱਤਾ ਗਿਆ। ਉਹਨਾਂ ਦੇ ਸਮਰਥਕ ਅਤੇ ਪਾਰਟੀ ਅਧਿਕਾਰੀ ਸਵੇਰ ਤੱਕ ਸੀਤਾਪੁਰ ਜੇਲ੍ਹ ਦੇ ਬਾਹਰ ਇਕੱਠੇ ਹੋਏ। ਸੀਤਾਪੁਰ ਤੋਂ ਸਪਾ ਜ਼ਿਲ੍ਹਾ ਪ੍ਰਧਾਨ ਛਤਰਪਾਲ, ਵਿਧਾਇਕ ਅਨਿਲ ਵਰਮਾ, ਸਾਬਕਾ ਮੰਤਰੀ ਰਾਮਹਿਤ ਭਾਰਤੀ, ਬਿਸਵਾ ਤੋਂ ਸਪਾ ਨੇਤਾ ਅਫਜ਼ਲ ਕੌਸਰ ਅਤੇ ਹੋਰ ਪਹੁੰਚੇ। ਪ੍ਰਯਾਗਰਾਜ ਹਾਈ ਕੋਰਟ ਤੋਂ ਜ਼ਮਾਨਤ ਮਿਲਣ ਤੋਂ ਬਾਅਦ ਜਾਇਦਾਦ ਮਾਮਲੇ ਦੇ ਵਿੱਚ ਆਜ਼ਮ ਖਾਨ ਵਿਰੁੱਧ ਤਿੰਨ ਦੋਸ਼ ਜੋੜੇ ਗਏ ਨੇ।
ਅਦਾਲਤ ਵੱਲੋਂ ਵੀਹ ਸਤੰਬਰ ਨੂੰ ਵਾਰੰਟ ਜਾਰੀ ਨਹੀਂ ਕੀਤਾ ਜਾ ਸਕਿਆ। ਆਜ਼ਮ ਖਾਨ ਸੀਤਾਪੁਰ ਜੇਲ੍ਹ ਤੋਂ ਵੀਡੀਓ ਕਾਨਫਰੰਸਿੰਗ ਦੇ ਰਾਹੀਂ ਅਦਾਲਤ ਦੇ ਵਿੱਚ ਪੇਸ਼ ਹੋਏ। ਅਦਾਲਤ ਵੱਲੋਂ ਪਟੀਸ਼ਨ ਤੇ ਸੁਣਵਾਈ ਇੱਕ ਅਕਤੂਬਰ ਨੂੰ ਤੈਅ ਕੀਤੀ ਗਈ ਹੈ। ਇਸ ਤਰ੍ਹਾਂ ਵਾਰੰਟ ਜਾਰੀ ਨਾ ਹੋਣ ਕਾਰਨ ਆਜ਼ਮ ਖਾਨ ਦੀ ਜੇਲ੍ਹ ਤੋਂ ਰਿਹਾਈ ਦਾ ਰਸਤਾ ਸਾਫ਼ ਹੋ ਗਿਆ। ਦੱਸ ਦਈਏ ਕਿ ਰਾਮਪੁਰ ਤੋਂ ਆਜ਼ਮ ਖਾਨ ਦੇ ਸਮਰਥਕ ਵੱਡੀ ਗਿਣਤੀ ਦੇ ਵਿੱਚ ਸੀਤਾਪੁਰ ਪਹੁੰਚੇ, ਜਿਸ ਨਾਲ ਜੇਲ੍ਹ ਰੋਡ ਤੇ ਆਵਾਜਾਈ ਵਿੱਚ ਵਿਘਨ ਪਿਆ। ਸੜਕ ਤੇ ਬੇਤਰਤੀਬ ਢੰਗ ਨਾਲ ਵਾਹਨ ਖੜੇ ਕੀਤੇ ਗਏ। ਸੀਓ ਸਿਟੀ ਵਿਨਾਇਕ ਗੋਪਾਲ ਭੋਸਲੇ ਦੇ ਨਿਰਦੇਸ਼ਾਂ ਤੇ ਟ੍ਰੈਫਿਕ ਇੰਸਪੈਕਟਰ ਫਰੀਦ ਅਹਿਮਦ ਨੇ ਤੀਹ ਵਾਹਨਾਂ ਦੇ ਚਲਾਨ ਵੀ ਕੱਟੇ। ਇਸ ਦੌਰਾਨ ਮੁਰਾਦਾਬਾਦ ਦੀ ਸੰਸਦ ਮੈਂਬਰ ਰੁਚੀ ਵੀਰਾ ਨੂੰ ਵੀ ਜੇਲ੍ਹ ਜਾਂਦੇ ਸਮੇਂ ਪੁਲਿਸ ਨੇ ਰੋਕ ਲਿਆ। ਜ਼ਿਕਰਯੋਗ ਹੈ ਕਿ ਅਠਾਰਾਂ ਅਕਤੂਬਰ ਦੋ ਹਜ਼ਾਰ ਤੇਈ ਨੂੰ ਰਾਮਪੁਰ ਐਮਪੀ ਐਮਐਲਏ ਸਪੈਸ਼ਲ ਕੋਰਟ ਨੇ ਆਜ਼ਮ ਖਾਨ, ਉਹਨਾਂ ਦੀ ਪਤਨੀ ਸਾਬਕਾ ਐਮਪੀ ਡਾਕਟਰ ਤਾਜਿਨ ਫਾਤਮਾ ਅਤੇ ਪੁੱਤਰ ਸਾਬਕਾ ਐਮਐਲਏ ਅਬਦੁੱਲਾ ਨੂੰ ਸੱਤ ਸੱਤ ਸਾਲ ਦੀ ਕੈਦ ਦੀ ਸਜ਼ਾ ਸੁਣਾਈ। ਇਹ ਸਜ਼ਾ ਅਬਦੁੱਲਾ ਦੇ ਵੱਖ-ਵੱਖ ਜਨਮ ਤਰੀਕਾਂ ਵਾਲੇ ਦੋ ਜਨਮ ਸਰਟੀਫਿਕੇਟ ਪ੍ਰਾਪਤ ਕਰਨ ਲਈ ਲਗਾਈ ਗਈ ਸੀ। ਭਾਜਪਾ ਵਿਧਾਇਕ ਆਕਾਸ਼ ਸਕਸੇਨਾ ਨੇ ਤਿੰਨ ਜਨਵਰੀ ਦੋ ਹਜ਼ਾਰ ਉੱਨੀ ਨੂੰ ਪੁਲਿਸ ਸਟੇਸ਼ਨ ਦੇ ਵਿੱਚ ਕੇਸ ਦਾਇਰ ਕੀਤਾ ਸੀ। ਸਜ਼ਾ ਸੁਣਾਏ ਜਾਣ ਤੋਂ ਬਾਅਦ ਤਿੰਨਾਂ ਨੂੰ ਪਹਿਲਾਂ ਰਾਮਪੁਰ ਜੇਲ੍ਹ ਵਿੱਚ ਕੈਦ ਕੀਤਾ ਗਿਆ ਸੀ। ਬਾਈ ਅਕਤੂਬਰ ਨੂੰ ਆਜ਼ਮ ਖਾਨ ਨੂੰ ਸੀਤਾਪੁਰ ਜੇਲ੍ਹ ਵਿੱਚ ਤਬਦੀਲ ਕਰ ਦਿੱਤਾ ਗਿਆ ਤੇ ਅਬਦੁੱਲਾ ਨੂੰ ਹਰਦੋਈ ਜੇਲ੍ਹ ਵਿੱਚ ਤਬਦੀਲ ਕੀਤਾ ਗਿਆ। ਬਾਅਦ ਵਿੱਚ ਅਬਦੁੱਲਾ ਨੂੰ ਪੱਚੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਹਰਦੋਈ ਜੇਲ੍ਹ ਤੋਂ ਰਿਹਾ ਕਰ ਦਿੱਤਾ, ਜਦੋਂ ਉਸ ਦੀ ਜ਼ਮਾਨਤ ਮਨਜ਼ੂਰ ਹੋਈ। ਮੁਰਾਦਾਬਾਦ ਦੇ ਸੰਸਦ ਮੈਂਬਰ ਰੁਚੀ ਵੀਰਾ ਵੀ ਜੇਲ੍ਹ ਤੋਂ ਰਿਹਾਈ ਤੋਂ ਬਾਅਦ ਆਜ਼ਮ ਖਾਨ ਨੂੰ ਮਿਲਣ ਲਈ ਸੀਤਾਪੁਰ ਪਹੁੰਚੇ, ਪਰ ਪੁਲਿਸ ਨੇ ਉਹਨਾਂ ਨੂੰ ਰਾਹ ਦੇ ਵਿੱਚ ਰੋਕਿਆ। ਇਸ ਦੌਰਾਨ ਆਜ਼ਮ ਖਾਨ ਦੇ ਸਮਰਥਕ ਉਹਨਾਂ ਦੀ ਰਿਹਾਈ ਨੂੰ ਲੈ ਕੇ ਉਤਸ਼ਾਹਿਤ ਨਜ਼ਰ ਆਏ ਤੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਸਪਾ ਮੁਖੀ ਅਖਿਲੇਸ਼ ਯਾਦਵ ਨੇ ਵੀ ਆਜ਼ਮ ਖਾਨ ਦੀ ਰਿਹਾਈ ਦੇ ਉੱਤੇ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਕਿਹਾ ਕਿ ਆਜ਼ਮ ਦੀ ਰਿਹਾਈ ਪਾਰਟੀ ਲਈ ਖੁਸ਼ੀ ਦੀ ਗੱਲ ਹੈ। ਉਹਨਾਂ ਕਿਹਾ ਕਿ ਸਾਨੂੰ ਉਮੀਦ ਹੈ ਕਿ ਆਜ਼ਮ ਨੂੰ ਇਨਸਾਫ ਮਿਲੇਗਾ ਤੇ ਜੇਕਰ ਸਾਡੀ ਸਰਕਾਰ ਬਣੀ ਤਾਂ ਆਜ਼ਮ ਖਾਨ ਵਿਰੁੱਧ ਸਾਰੇ ਕੇਸ ਵਾਪਸ ਲਏ ਜਾਣਗੇ। ਉਹਨਾਂ ਦੋਸ਼ ਲਗਾਇਆ ਕਿ ਆਜ਼ਮ ਖਾਨ ਵਿਰੁੱਧ ਝੂਠੇ ਮਾਮਲੇ ਦਰਜ ਕੀਤੇ ਗਏ ਨੇ। ਸੌਰਵ ਗਾਂਗੁਲੀ ਨੇ ਇੱਕ ਵਾਰ ਫਿਰ ਕ੍ਰਿਕਟ ਐਸੋਸੀਏਸ਼ਨ ਆਫ ਬੰਗਾਲ ਦੀ ਵਾਗਡੋਰ ਸੰਭਾਲ ਲਈ ਹੈ। ਸੌਰਵ ਗਾਂਗੁਲੀ ਛੇ ਸਾਲਾਂ ਬਾਅਦ ਕ੍ਰਿਕਟ ਐਸੋਸੀਏਸ਼ਨ ਆਫ ਬੰਗਾਲ ਦੇ ਪ੍ਰਧਾਨ ਨਿਯੁਕਤ ਕੀਤੇ ਗਏ ਨੇ। ਉਹਨਾਂ ਨੂੰ ਸੀ ਏ ਬੀ ਦੀ ਸਾਲਾਨਾ ਆਮ ਮੀਟਿੰਗ ਦੇ ਵਿੱਚ ਬਿਨਾਂ ਵਿਰੋਧ ਦੁਬਾਰਾ ਚੁਣਿਆ ਗਿਆ ਹੈ। ਆਪਣੇ ਕਾਰਜਕਾਲ ਦੇ ਦੌਰਾਨ ਸੌਰਵ ਗਾਂਗੁਲੀ ਨੇ ਈਡਨ ਗਾਰਡਨ ਸਟੇਡੀਅਮ ਦੀ ਬੈਠਣ ਦੀ ਸਮਰੱਥਾ ਨੂੰ ਇੱਕ ਲੱਖ ਤੱਕ ਵਧਾਉਣ ਦਾ ਟੀਚਾ ਰੱਖਿਆ ਹੈ। ਵਰਤਮਾਨ ਵਿੱਚ ਇਹ ਅਠਾਹਠ ਹਜ਼ਾਰ ਹੈ। ਇਹਦੇ ਉੱਤੇ ਕੰਮ ਆਉਣ ਵਾਲੇ ਟੀ ਟਵੰਟੀ ਵਿਸ਼ਵ ਕੱਪ ਤੋਂ ਬਾਅਦ ਸ਼ੁਰੂ ਹੋਏਗਾ। ਗਾਂਗੁਲੀ ਦੇ ਮੁਤਾਬਕ ਇਸ ਮੈਗਾ ਇਵੈਂਟ ਦੌਰਾਨ ਕੋਲਕਾਤਾ ਵਿੱਚ ਵੱਡੇ ਮੈਚਾਂ ਦੀ ਮੇਜ਼ਬਾਨੀ ਕਰਨ ਦੀ ਕੋਸ਼ਿਸ਼ ਕਰਨਗੇ। ਗਾਂਗੁਲੀ ਪਹਿਲਾਂ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਉੱਨੀ ਤੱਕ ਐਸੋਸੀਏਸ਼ਨ ਦੇ ਪ੍ਰਧਾਨ ਵਜੋਂ ਸੇਵਾ ਨਿਭਾ ਚੁੱਕੇ ਨੇ। ਗਾਂਗੁਲੀ ਪਹਿਲਾਂ ਸੀ ਏ ਬੀ ਦੇ ਪ੍ਰਧਾਨ ਰਹਿ ਚੁੱਕੇ ਨੇ। ਫਿਰ ਉਹਨਾਂ ਨੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਬਾਈ ਤੱਕ ਬੀ ਸੀ ਸੀ ਆਈ ਪ੍ਰਧਾਨ ਵਜੋਂ ਸੇਵਾ ਨਿਭਾਈ। ਉਦੋਂ ਤੋਂ ਉਹ ਟੀ ਟਵੰਟੀ ਫਰੈਂਚਾਈਜ਼ੀ ਸਰਕਟ ਵਿੱਚ ਕਈ ਟੀਮਾਂ ਨਾਲ ਜੁੜੇ ਨੇ। ਉਹ ਦੋ ਹਜ਼ਾਰ ਇੱਕੀ ਦੇ ਵਿੱਚ ਆਈ ਸੀ ਸੀ ਪੁਰਸ਼ ਕ੍ਰਿਕਟ ਕਮੇਟੀ ਦੇ ਚੇਅਰਮੈਨ ਬਣੇ ਤੇ ਉਹਨਾਂ ਨੂੰ ਅਨਿਲ ਕੁੰਬਲੇ ਦੀ ਥਾਂ ਤੇ ਇਸ ਅਹੁਦੇ ਦੇ ਉੱਤੇ ਨਿਯੁਕਤ ਕੀਤਾ ਗਿਆ ਸੀ। ਦਰਅਸਲ ਗਾਂਗੁਲੀ ਨੇ ਪਿਛਲੇ ਐਤਵਾਰ ਨੂੰ ਆਪਣੀ ਨਾਮਜ਼ਦਗੀ ਦਾਇਰ ਕੀਤੀ ਸੀ ਤੇ ਬੰਗਾਲ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਵਜੋਂ ਆਪਣੇ ਦੂਜੇ ਕਾਰਜਕਾਲ ਲਈ ਆਪਣੀਆਂ ਤਰਜੀਹਾਂ ਨੂੰ ਦਰਸਾਇਆ ਸੀ। ਇਹਨਾਂ ਵਿੱਚ ਬੰਗਾਲ ਦੀ ਪਹਿਲੀ ਸ਼੍ਰੇਣੀ ਦੀ ਕ੍ਰਿਕਟ ਨੂੰ ਮਜ਼ਬੂਤ ਕਰਨਾ, ਬੰਗਾਲ ਪ੍ਰੋ ਟੀ ਟਵੰਟੀ ਲੀਗ ਨੂੰ ਉਤਸ਼ਾਹਿਤ ਕਰਨਾ, ਮਹਿਲਾ ਕ੍ਰਿਕਟ ਨੂੰ ਉਤਸ਼ਾਹਿਤ ਕਰਨਾ ਤੇ ਜ਼ਮੀਨੀ ਪੱਧਰ ਤੇ ਬੁਨਿਆਦੀ ਢਾਂਚੇ ਦਾ ਵਿਕਾਸ ਕਰਨਾ ਸ਼ਾਮਲ ਹੈ। ਉਹਨਾਂ ਕਿਹਾ ਕਿ ਕ੍ਰਿਕਟ ਪ੍ਰਣਾਲੀ ਨੂੰ ਵਿਕਸਿਤ ਕਰਨ ਦੀ ਲੋੜ ਹੈ। ਮੈਂ ਆਪਣੇ ਰਣਜੀ ਟਰਾਫੀ ਕ੍ਰਿਕਟਰਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ, ਪਰ ਟੀਮ ਵਿੱਚ ਬਹੁਤ ਸਾਰੇ ਲੋਕਾਂ ਦੀ ਕੋਈ ਲੋੜ ਨਹੀਂ। ਅੰਤ ਵਿੱਚ ਖਿਡਾਰੀਆਂ ਦੇ ਹੁਨਰ ਮਾਇਨੇ ਰੱਖਦੇ ਨੇ।
ਇੱਕ ਪ੍ਰਸ਼ਾਸਕ ਦੇ ਤੌਰ ਤੇ ਮੈਂ ਉਹਨਾਂ ਦਾ ਹਰ ਸੰਭਵ ਤਰੀਕੇ ਦੇ ਨਾਲ ਸਮਰਥਨ ਕਰਾਂਗਾ। ਪ੍ਰਧਾਨ ਵਜੋਂ ਆਪਣੀ ਵਾਪਸੀ ਬਾਰੇ ਗਾਂਗੁਲੀ ਨੇ ਕਿਹਾ ਹੈ ਕਿ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਸਮਰਥਨ ਕੀਤਾ। ਈਡਨ ਗਾਰਡਨ ਦੇ ਵਿੱਚ ਬਹੁਤ ਸਾਰੇ ਮਹੱਤਵਪੂਰਨ ਸਮਾਗਮ ਹੋਣ ਜਾ ਰਹੇ ਨੇ। ਗਾਂਗੁਲੀ ਅਠਾਈ ਸਤੰਬਰ ਨੂੰ B C C I ਦੀ ਸਾਲਾਨਾ ਆਮ ਮੀਟਿੰਗ ਵਿੱਚ C A B ਦੀ ਨੁਮਾਇੰਦਗੀ ਕਰਨਗੇ। ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਮੈਨੂੰ ਯਾਨੀ ਧਰਮਿੰਦਰ ਸੰਧੂ ਨੂੰ ਦਿਓ ਆਗਿਆ। ਧੰਨਵਾਦ।
Panjab TV, ਆਪਣੀ ਬੋਲੀ, ਆਪਣਾ ਦੇਸ।